ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਜਿਹੜੇ ਆਪਣੇ ਪੇਜ 'ਤੇ ਪਹਿਲੀ ਵਾਰ ਆਏ ਹੋ, ਆਪਣੇ ਪੇਜ ਨੂੰ ਲਾਈਕ, ਫੋਲੋ ਅਤੇ ਪੇਜ ਨੂੰ ਸ਼ੇਅਰ ਜ਼ਰੂਰ ਕਰ ਦਿਓ ਇੱਦਾਂ ਦੀ ਵੀਡੀਓ ਦੇਖਣ ਦੇ ਲਈ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਸੋ ਜਿਹੜੀ ਸਕਰੀਨ 'ਤੇ ਤੁਸੀਂ ਵਹਿੜ ਦੇਖ ਰਹੇ ਹੋ, ਐਚ ਐਫ ਦੇ ਵਿੱਚ ਪੈਂਦੀ ਆ, ਦੋ ਦੰਦ ਵੱਛੀ, ਪਹਿਲਾ ਸੂਆ ਸੂਣ ਵਾਲੀ ਆ। ਸੂਣ ਦੇ ਵਿੱਚ ਲਗਭਗ 10 ਕੁ ਦਿਨ ਬਾਕੀ ਨੇ। ਪ੍ਰਿੰਟ ਪ੍ਰੁੰਟ ਬਹੁਤ ਚੰਗਾ ਵੱਛੀ ਦਾ, ਪੂਰੀ ਐਚ ਐਫ, ਪੂਰੀ ਪਿਉਰ ਐਚ ਐਫ ਦੇ ਵਿੱਚ ਆ, ਪੂਰੀ ਕੁਆਲਿਟੀ ਦੇ ਵਿੱਚ ਵਹਿੜ ਆ। 10 ਕੁ ਦਿਨ ਬਾਕੀ ਨੇ। ਸੋ ਤੁਹਾਨੂੰ ਹੋਰ ਮੂੰਹ ਤੋਂ ਦੋ ਦੰਦ ਆ ਗਈ, ਤੁਹਾਨੂੰ ਹੋਰ ਕੁਆਲਿਟੀ ਦਿਖਾਵਾਂਗੇ ਵਹਿੜ ਦੀ। ਅਡਰ ਬਣਾਉਣਾ ਸਟਾਰਟ ਕਰਿਆ ਵਹਿੜ ਨੇ, ਤੁਸੀਂ ਇੱਥੋਂ ਦੇਖ ਸਕਦੇ ਹੋ। ਢਿੱਲਾਂ ਢੁੱਲਾਂ ਬਹੁਤ ਪਈਆਂ ਲੇਵੇ ਵਿੱਚ ਅਜੇ। 10 ਕੁ ਦਿਨ ਬਾਕੀ ਨੇ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਲੇਵੇ ਦੀ। ਬਾਕੀ ਹੋਰ ਬਾਈ ਤੋਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਤੁਸੀਂ ਇੱਥੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਅਤੇ ਪੂਰੇ ਗੈਪ 'ਚ ਲੱਗੇ ਹੋਏ ਆ। ਪਿੱਛੇ ਤੋਂ ਵੀ ਦੇਖ ਸਕਦੇ ਹੋ ਤੁਸੀਂ, ਸਾਈਡ ਤੋਂ ਵੀ ਚੈੱਕ ਕਰਾਵਾਂਗੇ। ਇੱਥੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਨੇ ਅਤੇ ਮੂੰਹੋਂ ਦੋ ਦੰਦ। ਫੇਸ ਬਿਊਟੀ ਦੇਖੋ ਵੱਛੀ ਦੀ ਤੁਸੀਂ, ਕੱਦ ਕਾਠ, ਪ੍ਰਿੰਟ ਵਗੈਰਾ ਬਹੁਤ ਚੰਗਾ। ਪੂਰੀ ਸਮੀ ਪਲੀ ਅਤੇ ਵਜਨ ਵਾਲੀ ਵੱਛੀ ਆ, ਦੋ ਦੰਦ ਆ ਮੂੰਹੋਂ। ਅਤੇ ਬਾਕੀ ਡਿਟੇਲ ਬਾਈ ਤੋਂ ਲਵਾਂਗੇ, ਤੋਰ ਕੇ ਜੱਜਮੈਂਟ ਕਰਾਵਾਂਗੇ। ਪਹਿਲਾਂ ਤੋਰ ਕੇ ਦਿਖਾਵਾਂਗੇ, ਬਾਕੀ ਡਿਟੇਲ ਬਾਅਦ 'ਚ ਬਾਈ ਤੋਂ ਲੈ ਕੇ ਦੇਵਾਂਗੇ ਵੀ ਕੀ ਮੁੱਲ ਕਰਦਾ ਬਾਈ, ਕੀ ਹੋਰ ਬਾਕੀ ਡਿਟੇਲ ਬਾਈ ਤੋਂ ਦੇਵਾਂਗੇ ਲੈ ਕੇ। ਤੁਹਾਨੂੰ ਲੰਮੀ ਤੋਰ ਕੇ ਦਿਖਾਵਾਂਗੇ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਵੱਛੀ ਦੀ। ਬਾਈ ਤੋਰ ਦੇ ਮਾੜੀ ਲੰਮੀ ਤੋਰ ਦੇ ਇੱਧਰ ਨੂੰ। ਸੋ ਵੱਛੀ ਦੀ ਫੇਸ ਬਿਊਟੀ ਦੇਖ ਸਕਦੇ ਹੋ ਕਿੰਨੀ ਪਿਆਰੀ ਹੈਗੀ, ਪ੍ਰਿੰਟ ਵਗੈਰਾ ਬਹੁਤ ਚੰਗਾ ਵੱਛੀ ਦਾ। ਪਿਉਰ ਐਚ ਐਫ ਦੇ ਵਿੱਚ ਪੈਂਦੀ ਹੈਗੀ, ਮੂੰਹ ਤੋਂ ਦੋ ਦੰਦ ਆ, ਸੂਣ ਦੇ ਵਿੱਚ 10 ਕੁ ਦਿਨ ਬਾਕੀ ਨੇ। ਲੇਵੇ ਦੀ ਤੁਰਦੀ ਤੋਂ ਜੱਜਮੈਂਟ ਕਰਿਓ, ਕੱਲਾ ਕੱਲਾ ਥਣ ਪੂਰਾ ਨਿਖੜਵਾਂ ਅਤੇ ਐ ਗੈਪ 'ਚ ਲੱਗਿਆ ਥਣ, ਪੂਰਾ ਕੰਪੈਕਟ ਅਡਰ ਆ, ਖੁੱਚਾਂ ਤੋਂ ਉੱਪਰ ਉੱਪਰ ਅਡਰ ਹੈਗਾ ਪੂਰਾ। ਲੇਵਾ ਬਹੁਤ ਬਣਾਉਣਾ ਕਰਮਾਂ ਨੇ, 10 ਦਿਨਾਂ ਦੀ ਕੱਚੀ ਆ ਹਜੇ ਵੱਛੀ। ਪ੍ਰਿੰਟ ਪ੍ਰੁੰਟ ਬਹੁਤ ਚੰਗਾ ਵੱਛੀ ਦਾ, ਸਮੀ ਪਲੀ ਆ, ਪੂਰੀ ਜਾਨ ਵਾਲੀ ਵੱਛੀ ਹੈਗੀ, ਕੋਈ ਲਿੱਸੀ ਲਾਮੀ ਨਹੀਂ ਕਿਸੇ ਪਾਸਿਓਂ। ਥਣ ਥੁਣ ਬਹੁਤ ਸੋਹਣਾ ਲੱਗਿਆ ਗਾ, ਜਾਤ ਕੁਆਲਿਟੀ ਪੂਰੀ ਆ ਵਹਿੜ ਦੀ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਗਾਂ ਗੀ। ਅਤੇ ਬਾਕੀ ਹੋਰ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਤੁਸੀਂ ਹੋਰ ਬਰੀਕੀਆਂ ਦੇਖੋ ਵੱਛੀ ਦੀਆਂ, ਬਹੁਤ ਪਿਆਰੀ ਵੱਛੀ ਹੈਗੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਪਹਿਲਾਂ ਤਾਂ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਤਾਂ ਜੀ ਪਿੰਡ ਡਿੱਖ ਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਪਿੰਡ ਡਿੱਖ, ਤਹਿਸੀਲ?
ਤਹਿਸੀਲ ਮੌੜ ਹੈ ਜੀ।
ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਹਾਂਜੀ।
ਜਿਹੜੀ ਆਪਾਂ ਵੱਛੀ ਦੇਖ ਰਹੇ ਹਾਂ, ਮੂੰਹ ਤੋਂ ਦੋ ਦੰਦ, ਕਿੰਨੇ ਦਿਨ ਬਾਕੀ ਇਹਦੇ?
ਇਹ 10 ਕੁ ਦਿਨ ਬਾਕੀ ਹੈ।
ਇਹਦੇ 10 ਦਿਨ ਬਾਕੀ ਹੈ। ਇਹਦੀ ਮਾਂ ਦਾ ਮਿਲਕ ਰਿਕਾਰਡ ਕਿੰਨਾ ਕੁ ਸੀ, ਕਿੰਨਾ ਕੁ ਦੁੱਧ ਦਿੱਤਾ ਇਹਦੀ ਮਾਂ ਨੇ?
ਇਹਦੀ ਮਾਂ ਨੇ ਬਹੁਤ ਦੁੱਧ ਦਿੱਤਾ ਜੀ, 15 ਪਲੱਸ ਕਰੀ ਗਈ।
15 ਪਲੱਸ ਵੱਡੇ ਸੂਇਆਂ 'ਚ। ਤੇ ਇਹਦੇ 10 ਦਿਨ ਬਾਕੀ ਹੈ, ਮੂੰਹ ਤੋਂ ਦੋ ਦੰਦ। ਤੇ ਇਹਦਾ ਜਾਇਜ਼ ਜਿਹਾ ਪ੍ਰਾਈਜ਼ ਕੀ ਹੈ ਵੀ?
ਇਹਦਾ ਜੀ ਆਪਾਂ ਕੋਈ ਬਾਹਲਾ ਹਾਈ ਵੀ ਨਹੀਂ ਕਰਦੇ, ਜਿਹੜੇ ਹਿਸਾਬ ਨਾਲ ਵੱਛੀ ਆ।
ਹਾਂ,
ਆਪਾਂ 90,000 ਰੁਪਏ ਮੰਗਦੇ ਜੀ ਇਹਦਾ।
ਬਾਈ ਨੇ ਇਹਦਾ 90,000 ਰੇਟ ਰੱਖਿਆ। ਇਹ ਕੋਈ ਮੰਨ ਕੇ ਵੀ ਫਿਕਸ ਪ੍ਰਾਈਜ਼ ਨਹੀਂ ਹੁੰਦਾ 90,000, ਇਹ 'ਚ ਵੀ ਮਾਣ ਤਾਣ ਵੀ ਹੋ ਜਾਂਦਾ, ਵੱਧ ਘੱਟ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਜੇ ਹਿਸਾਬ ਨਾਲ ਗਾਹਕ ਆਉਂਦਾ ਕੋਈ। ਤੇ ਇੱਕ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ।
ਫੋਨ ਨੰਬਰ ਹੈਗਾ ਜੀ 99152 13309।
1310309 ਬਾਈ ਦਾ ਫੋਨ ਨੰਬਰ ਆ। ਬਾਈ ਦਾ ਨਾਮ ਸੰਦੀਪ ਸਿੰਘ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਸੂਚਾਂ ਤੋਂ ਜਦੋਂ ਡਿੱਖ ਨੂੰ ਆਉਣਾ, ਬਾਈ ਦਾ ਭੱਠੇ ਦੇ ਨਾਲ ਬਿਲਕੁਲ ਲਿੰਕ ਸੜਕ ਦੇ ਉੱਪਰ ਘਰ ਆ। ਬਾਈ ਨਾਲ ਗੱਲਬਾਤ ਕਰਕੇ ਤੁਸੀਂ ਬੱਸੀ ਜਾਂਚ ਪਰਖ ਕੇ ਖਰੀਦ ਸਕਦੇ ਹੋ। ਇੱਕ ਵਾਰੀ ਤੁਹਾਨੂੰ ਫੇਰ ਚੈੱਕ ਕਰਾਉਣਾ ਬੱਸੀ ਦੀਆਂ ਬਰੀਕੀਆਂ, ਪ੍ਰਿੰਟ, ਕੱਦ ਕਾਠ ਬੱਸੀ ਦਾ, ਫੇਸ ਬਿਊਟੀ ਬਹੁਤ ਪਿਆਰੀ ਹੈਗੀ। ਪਿਉਰ ਐਚ ਐਫ ਦੇ ਵਿੱਚ ਪੈਂਦੀ ਹੈਗੀ। ਤੇ ਹੋਰ ਬਰੀਕੀਆਂ ਦੇਖ ਸਕਦੇ ਤੁਸੀਂ, ਲੇਵੇ ਦੀ ਜੱਜਮੈਂਟ ਇੱਥੋਂ ਦੁਬਾਰੇ ਕਰਿਓ ਜੇ। ਕੱਲਾ ਕੱਲਾ ਥਣ ਨਿਖੜਵਾਂ ਤੇ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਿਆ ਬੱਸੀ ਨੂੰ। ਬਹੁਤ ਪਿਆਰੀ ਬੱਸੀ ਹੈਗੀ। ਬਾਕੀ ਤੁਸੀਂ ਹੋਰ ਜੱਜਮੈਂਟ ਕਰੋ ਇੱਥੋਂ, ਕੱਦ ਕਾਠ ਬਿਲਕੁਲ ਸਟਰੇਟ ਆ ਗਈ ਪਿਉਰ ਐਚ ਐਫ ਦੇ ਵਿੱਚ। ਹੋਰ ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਜਿਹੜੇ ਮੇਰੇ ਵੀਰ ਭਰਾ ਨੂੰ ਬੱਸੀ ਫਿੱਟ ਆਉਂਦੀ ਆ, ਜ਼ਰੂਰ ਖਰੀਦ ਸਕਦੇ ਹੋ। ਜਾਂਚ ਪਰਖ ਕੇ ਤਸੱਲੀ ਕਰਕੇ ਆਪਦੀ ਬੱਸੀ ਖਰੀਦ ਸਕਦੇ ਹੋ ਤੁਸੀਂ। ਆਪਣਾ ਕੰਮ ਵੀਡੀਓ ਬਣਾਉਣ ਦਾ, ਆਪੇ ਆਪਦੀ ਸਮਝ ਨਾਲ ਜਾਂਚ ਪਰਖ ਕੇ ਤਸੱਲੀ ਕਰਕੇ ਬੱਸੀ ਖਰੀਦ ਸਕਦੇ ਹੋ। ਹੋਰ ਇੱਦਾਂ ਦੀ ਵੀਡੀਓ ਬਣਵਾਉਣ ਦੇ ਲਈ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ, 95926 88488। ਐਂਡ ਤੱਕ ਵੀਡੀਓ ਦੇਖਣ ਦੇ ਲਈ ਧੰਨਵਾਦ।